ਅੱਜ ਸਵੇਰੇ ਜਦੋਂ ਮੈਂ ਗਰਾਊਂਡ 'ਚ ਗਿਆ, ਮੈਂ ਕੀ ਵੇਖ ਰਿਹਾ, 9 ਕੁ ਵਜੇ ਦੀ ਗੱਲ ਸੀ ਕਿ 7, 8, ਸ਼ਾਇਦ 10 ਮੁੰਡੇ 11ਵੀਂ 12ਵੀਂ ਦੇ ਕਲਾਸ ਦੇ ਤੁਰ ਕੇ ਗਰਾਊਂਡ 'ਚ ਆ ਗਏ। ਸਰਕਾਰੀ ਸਕੂਲ ਦੇ ਕੋਲ ਹੀ ਗਰਾਊਂਡ ਹੈ। ਤੇ ਮੈਂ ਆਪਣੀ ਸਾਈਡ ਤੇ ਐਕਸਰਸਾਈਜ਼ ਕਰਦਾ, ਉਹਨਾਂ ਦੀ ਗੱਲਾਂ ਚਲੋ ਮੇਰੇ ਕੰਨਾਂ 'ਚ ਪਈ ਗਈਆਂ। ਉਹ ਗੱਲ ਕਰ ਰਹੇ ਸੀਗੇ, ਕਹਿੰਦਾ ਵੀ ਥੋੜ੍ਹਾ ਜਿਹਾ ਤਾਂ ਲੇਟ ਹੋਇਆ ਸੀ, ਮੇਰੇ ਲੱਤਾਂ ਮਾਰੀਆਂ, ਕਹਿੰਦਾ ਮੈਨੂੰ ਕਹਿੰਦਾ ਮੁਰਗਾ ਬਣ ਜਾ। ਕੌਣ ਕਹਿ ਰਿਹਾ? ਕੋਈ ਜ਼ਰੂਰ ਅਧਿਆਪਕ ਹੀ ਕਹਿ ਰਿਹਾ ਹੋਣਾ। ਤੇ ਦੂਜਾ ਮੁੰਡਾ ਉਹਨੂੰ ਕਹਿੰਦਾ, ਲੈ ਜੇ ਮੁਰਗਾ ਬਣ ਜਾਂਦੇ ਬੇਇੱਜ਼ਤੀ ਕਿੰਨੀ ਹੋਣੀ ਸੀ, ਸ਼ੁਕਰ ਆ ਮੁਰਗੇ ਨਹੀਂ ਬਣੇ। ਤਾਂ ਮੈਂ ਇਹ ਕਹਿਣਾ ਚਾਹੁੰਦਾ ਅਧਿਆਪਕਾਂ ਨੂੰ ਵੀ ਸਰਕਾਰ ਨੇ ਜ਼ੋਰ ਲਾਇਆ ਪਿਆ ਵੀ ਕਿਵੇਂ ਕਿਵੇਂ ਕਰਕੇ ਬੱਚਿਆਂ ਨੂੰ ਸਕੂਲਾਂ 'ਚ ਲੈ ਕੇ ਆਈਏ, ਤੇ ਤੁਸੀਂ ਆਉਂਦੇ ਸਾਰ ਉਹਨਾਂ ਨੂੰ ਬਾਹਰ ਕੱਢ ਦਿੰਦੇ ਹੋ। ਤੇ ਫਿਰ ਤੁਸੀਂ ਕੀ ਕਰਦੇ ਹੋ? ਸਟਾਫ ਰੂਮਾਂ 'ਚ ਬਹਿ ਕੇ ਚਾਹ ਪੀਂਦੇ ਹੋ। <laughs> ਮੈਂ ਖੁਦ ਵੀ ਅਧਿਆਪਕ ਰਿਹਾ। ਜੇ ਮੇਰੀ ਕਲਾਸ 'ਚ ਕੋਈ ਬੱਚਾ ਲੇਟ ਹੋ ਜਾਂਦਾ ਸੀ, ਉਹਨੂੰ ਕਹੀਦਾ ਸੀ, "ਆ ਜਾ, ਆ ਜਾ, ਕੋਈ ਗੱਲ ਨਹੀਂ, ਬਹਿ ਜਾ।" ਕੁਝ ਤੇ ਤੇਰੇ ਕੰਨਾਂ 'ਚ ਪਵੇ, ਕੁਝ ਤੇ ਤੂੰ ਸੁਣੇ। ਅਧਿਆਪਕਾਂ ਦੀ ਇਹ ਬਹੁਤ ਮਾੜੀ ਗੱਲ ਹੈ। ਬੱਚਿਆਂ ਨੂੰ ਪਹਿਲਾਂ ਤਾਂ ਇਦਾਂ ਦੀ ਪਨਿਸ਼ਮੈਂਟ, ਮੁਰਗਾ ਬਣ, 11ਵੀਂ 12ਵੀਂ ਵਾਲਾ ਬੱਚਾ, ਬੱਚੇ ਦੀ ਈਗੋ ਹਰਟ ਹੁੰਦੀ ਹੈ। ਅੱਜ ਕੱਲ੍ਹ ਬੱਚੇ ਪਹਿਲਾਂ ਵਾਲੇ ਨਹੀਂ ਰਹੇ। ਉਹ ਗੱਲਾਂ ਗਈਆਂ ਵੀ ਕੁੱਟ ਲਓ, ਮਾਰ ਲਓ, ਸਰ ਜੀ, ਸਰ ਜੀ, ਨਹੀਂ। <laughs> ਬੱਚੇ ਫੀਲ ਕਰਦੇ ਆ, ਬੇਇੱਜ਼ਤੀ ਫੀਲ ਕਰਦੇ ਆ। ਇਹ ਵੀ ਗੱਲ ਸਹੀ ਹੈ ਵੀ ਤੁਸੀਂ ਡਿਸਪਲਿਨ ਬਣਾਉਣਾ ਆ, ਤੁਸੀਂ ਅਨੁਸ਼ਾਸਨ ਕਾਇਮ ਰੱਖਣਾ ਆ, ਤਾਂ ਕੁਝ ਹੋਰ ਨੀਤੀਆਂ ਅਪਣਾਓ। ਬੱਚਿਆਂ ਨੂੰ ਕਲਾਸ ਤੋਂ ਬਾਹਰ ਤਾਂ ਜਮਾਂ ਨਾ ਕੱਢੋ। ਉਹ ਬੜੀ ਸੋਹਣੀ ਗੱਲਾਂ ਕਰਦੇ ਸੀ।
ਹੋਰ ਤਰੀਕੇ ਢੰਗ ਵਰਤੇ ਜਾਣ, ਹਨਾ?
ਕਹਿੰਦਾ ਜੇ ਮੁਰਗਾ ਬਣ ਜਾਂਦੇ ਕਿੰਨੀ ਬੇਇੱਜ਼ਤੀ ਸੀ। ਕਹਿੰਦਾ ਸਾਰਾ ਸਕੂਲ ਦੇਖ ਰਿਹਾ ਹੈ, ਹਨਾ? ਅਤੇ ਹੋਰ ਵੀ ਉਹ ਸਲਾਹਾਂ ਕਰ ਰਹੇ ਸੀਗੇ ਵੀ ਹੁਣ ਤਾਂ ਚਲੋ ਬਾਹਰ ਤਾਂ ਕੱਢ ਦਿੱਤੇ ਗਏ, ਹੁਣ ਦਿਨ ਕਿਵੇਂ ਸਪੈਂਡ ਕਰੀਏ। ਉਹ ਸੋਚ ਰਹੇ ਸੀ ਕਿ ਇੱਥੇ ਚੱਲੀਏ, ਐਂ ਕਰ ਲਈਏ, ਉਵੇਂ ਕਰ ਲਈਏ। ਸੋ ਮੇਰਾ ਮੈਸੇਜ ਹੈ ਦੋਸਤੋ ਅਧਿਆਪਕਾਂ ਦੇ ਲਈ ਵੀ ਬੱਚਿਆਂ ਨੂੰ ਥੋੜ੍ਹਾ ਪਿਆਰ ਨਾਲ ਆਪਾਂ ਸਾਂਭੀਏ, ਉਹੀ ਸਾਡਾ ਭਵਿੱਖ ਨੇ। ਸਾਡਾ ਅਧਿਆਪਕ ਦੇ ਤੌਰ ਤੇ ਉਹਨਾਂ ਨੂੰ ਸਾਂਭੀਏ, ਬਿਠਾਈਏ, ਸਮਝਾਈਏ, ਪ੍ਰੇਰਣਾ ਕਰੀਏ, ਪ੍ਰੇਰਣਾ ਕਰਕੇ ਪੜ੍ਹਾਈਏ, ਨਾ ਕਿ ਆਪਣੀ ਤਾਕਤ ਦਿਖਾ ਕੇ। ਤੁਸੀਂ ਆਪਣੀ ਤਾਕਤ ਦਾ ਪ੍ਰਦਰਸ਼ਨ ਕਰਨ ਲੱਗ ਜਾਂਦੇ ਹੋ, ਮੁਰਗੇ ਬਣੋ, ਕੁੱਟੋ, ਬੈਠਕਾਂ ਮਾਰੋ, ਇਹ ਕਰੋ, ਇੱਦਾਂ ਨਾ ਕਰੋ। ਤੇ ਧੰਨਵਾਦ।